ਖੜਾ ਖੜਾ ਮੂੰਗਫਲੀ ਪਾ ਕੇ ਲਿਆ ਜਾ ਪਲੇਟ 'ਚ ਮੂੰਗਫਲੀ, ਉਹ ਲਵਾ ਕੇ
ਮੂੰਗਫਲੀ। ਸਤਿ ਸ਼੍ਰੀ ਅਕਾਲ ਜੀ। ਖੜ ਜਾ, ਮੈਂ ਮੂੰਗਫਲੀ ਲੈ ਕੇ ਆਇਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਅੱਜ ਮੂੰਗਫਲੀ, ਸੌਰੀ, ਮੂੰਗਫਲੀ ਆਉਂਦਾ, ਲੋਹੜੀ ਕਰਕੇ ਇਕੱਠੇ ਹੋਏ। ਕਿੱਥੇ ਆ ਵੀਰੇ? ਯੋ ਇਸਮੇ ਭਾਈ ਤੁਸੀਂ ਮੂੰਗਫਲੀ ਲੈਣਾ ਹੈ? ਇਹ ਕੌਲੀ 'ਚ ਆਹ ਹੀ ਲੈ ਜਾਓ, ਜਾਨਵਰ ਨੇ ਸਾਰੇ।
ਠੀਕ ਹੈ।
ਆਹ ਲੈ ਜਾਓ।
No problem.
ਹਾਂ ਹਾਂ। ਹਮ ਸਿੰਘ ਜੀ।
ਹਲਕੇ ਹੋਏ ਪੀਰਾਂ ਦਾ ਟੋਲਾ।
ਹਾਂ, ਉਹ ਆ ਲੈ ਇਹਨੇ ਸਿਰੇ ਲਾ ਲੈ, ਮੈਂ ਤਾਂ ਜਾਨਵਰ ਹੀ ਕਹਿੰਦਾ, ਹਲਕੇ ਹੋਏ ਪੀਰਾਂ ਦਾ ਟੋਲਾ।
ਚੱਕੋ ਜੀ।
ਓਏ ਉਹ ਪੈਟੀ ਪੈਕ ਫੋਨ ਕਿਹਦਾ?
ਪੈਟੀ ਪੈਕ ਫੋਨ ਕਿਹੜਾ?
ਸਾਡਾ ਹੀ ਆ।
ਅੱਛਾ।
ਅੱਛਾ।
ਆਈਫੋਨ ਉਹ ਅਸੀਂ ਦਿਖਾਉਂਦੇ ਨਹੀਂ ਹੈਗੇ।
ਕੋਡੀ ਤੂੰ ਆਈਫੋਨ ਵਾਲੀ ਆ।
ਪੇਟੀ 'ਚ ਰੱਖਿਆ।
ਆ ਉਹ
ਪੇਟੀ 'ਚ ਰੱਖਿਆ।
ਠੀਕ ਹੈ ਜੀ। ਲਓ ਵੀ ਲੋਹੜੀ ਅੱਜ, ਹੈਪੀ ਲੋਹੜੀ। ਇਕੱਲੀ ਮਾਸਟਰਨੀ ਬਣੀ ਬੈਠੀ ਆ।
ਮੈਨੂੰ ਸਪੈਸ਼ਲ ਟ੍ਰੀਟਮੈਂਟ ਮਿਲ ਰਿਹਾ।
ਟ੍ਰੀਟਮੈਂਟ ਮਿਲ ਰਿਹਾ। ਲੈ ਤੂੰ ਨਹੀਂ ਸੱਤ ਰੰਗ ਦੀ ਉਹ ਲਈ ਫਿਰਦੀ। ਹਲੇ ਮੈਨੂੰ ਕਹਿੰਦੀ ਆ ਤੂੰ ਲਾਲ ਬਣਿਆ ਫਿਰਦਾ। ਹੈਲੋ ਭਾਊ।
ਬੈਠੋ।
ਹਾਂਜੀ, ਬੋਲਦੇ ਨਹੀਂ ਜੇ।
ਕਿੱਦਾਂ?
ਬੋਲਦੇ ਨਹੀਂ।
ਹਾਏ।
ਵੀਰਾ ਦੀ ਭਾਸ਼ਾ
ਸੌ ਲੱਗੇ ਓਏ।
ਪਹਿਲੇ ਬੋਲਤੀ ਨਹੀਂ, ਅਬ ਬੋਲਨੇ ਲੱਗੀ।
ਅਭੀ ਬੋਲਨੇ ਲੱਗੀ। ਉਸਤਾਦ ਜੀ ਤੁਸੀਂ?
ਹਾਂਜੀ ਸ਼ਾਹ ਜੀ।
ਓਏ ਆਹ ਟੋਪੀ ਨਾ ਲਿਆ ਕਰ ਬਾਬਾ, ਇਹ ਅੱਜ ਉਸ ਤਰ੍ਹਾਂ ਲਾਉਂਦਾ ਦੇ ਲਾਲ ਤੱਕ ਉਸ ਤਰ੍ਹਾਂ ਹੀ ਲਾਉਂਦਾ। ਇਹ ਇੰਦਰ ਵੀਰੇ ਦੇ ਵਾਲ ਝੜ ਗਏ, ਹੋਰ ਕੀ ਹੋਣਾ।
ਇੰਦਰ ਵੀਰੇ ਕੋਈ ਨਾ ਗੰਜ।
ਉਹ ਭਰਾਵਾ ਮੇਰੀ ਗੱਲ ਸੁਣ।
ਮੈਂ ਉਹ ਜੌਨਸਨ ਬੇਬੀ ਸ਼ੈਂਪੂ ਮੰਗਾਇਆ, ਤੇਲ ਆ ਗਿਆ।
ਆ ਦੇਖੀ ਜੇ ਕੋਈ ਰਾਜ ਆ, ਤੁਹਾਨੂੰ ਪਤਾ ਸਾਰਿਆਂ ਨੂੰ।
ਕਾਹਤੋਂ?
ਵੇਖ, ਤੁਸੀਂ ਪੁਰਾਣਾ 500 ਦਾ ਨੋਟ ਵੇਖਿਆ ਗਾਂਧੀ ਵਾਲਾ, ਜਿਹਦੇ ਡੰਡਾ ਲੈ ਕੇ ਜਾਣ ਡਿਆ ਹੁੰਦਾ?
ਹਾਂ, ਹਾਂ।
ਜਿਹੜਾ ਉਹਦੇ ਮਗਰਲੇ ਪਾਸੇ ਬੰਦਾ, ਉਹ ਇਹੋ ਹੀ ਆ। ਠੀਕ ਆ? ਹੁਣ ਗਾਂਧੀ ਦੇ ਸਾਰੇ ਝੜੇ ਤੇ ਥੋੜੇ ਥੋੜੇ ਤੇ ਲੱਥਣੇ ਹੀ ਆ, ਤੇ ਉਸ ਹਿਸਾਬ ਨਾਲ ਸਿਸਟਮ ਚੱਲਣ ਡਿਆ ਨਾ।
ਆ ਨਿੱਕਾ ਉਹਦਾ ਕੀ ਕਹਿੰਦਾ?
ਇੰਦਰ ਵੀਰੇ ਏਦਾਂ ਹੋਇਆ।
ਨਿੱਕਾ ਕਹਿੰਦਾ ਮੈਨੂੰ ਲੱਗਦਾ ਮੈਨੂੰ ਸ਼ੂਗਰ ਹੋ ਗਈ, ਕਹਿੰਦਾ ਮੈਨੂੰ ਸ਼ੂਗਰ।
ਵੇਖ ਲਓ।
ਤੈਨੂੰ ਸ਼ੂਗਰ? ਮੈਂ ਰੋਜ਼ ਉਹਦੇ ਇੰਨੇ ਬਸਵੜ ਗੱਲ ਮੈਨੂੰ।
ਨਹੀਂ, ਆਪਾਂ ਸ਼ੂਗਰ ਘਟਾ ਰਹੇ ਅੱਜ ਕਾਫੀ ਤੇ ਫਿਰ ਮੈਂ
ਨਹੀਂ, ਉਹ ਕੱਲ ਵਾਲਾ ਡਾਇਲੋਗ ਦੱਸੀ ਮਾੜਾ ਜਿਹਾ। ਕਹਿੰਦਾ ਹੈ ਹਾਂ ਮੈਂ ਓਏ, ਕਹਿੰਦਾ ਮੈਂ ਉੱਠਦਾ, ਕਹਿੰਦਾ ਮੈਂ ਅੱਖਾਂ ਖੋਲਦਾ, ਉਹ ਭਾਲੂ ਜਿਹਾ ਕਹਿੰਦਾ ਘੁੰਮਦਾ ਹੁੰਦਾ, ਕਹਿੰਦਾ ਫਿਰ ਮੈਂ ਆਪਦੇ ਚਪੇੜਾਂ ਮਾਰਦਾ, ਕਹਿੰਦਾ ਫਿਰ ਮੈਂ ਜਦੋਂ ਦੇਖਦਾ ਵੀ ਖੜ ਗਿਆ, ਦੇਖੀ ਕਰਕੇ ਦਿਖਾਊ ਕਿਵੇਂ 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 ਕਰਦਾ ਨਾ।
ਜੀਨਾ ਫੇਰ ਕਹਿੰਦਾ ਮੈਂ ਸੌ ਜਾਣਾ।
ਕਹਿੰਦਾ ਮੈਂ ਘਰੇ ਦੱਸਤਾ, ਮੈਂ ਪੈਗ ਲਾਈ, ਕਹਿੰਦਾ ਮੈਂ ਸਹੁੰ ਪਾਤੀ।
ਹਾਂ, ਲੱਲੋ ਮੈਂ।
ਪਹਿਲੀ ਗੱਲ ਘਰੇ ਦੱਸਣਾ ਹੀ ਨਹੀਂ ਸੀ ਚਾਹੀਦਾ।
ਉਹ ਮੈਂ ਮੇਰੇ ਭਾਈ ਨੂੰ ਦੱਸ
ਹੈ।
ਹਾਂ।
ਤੂੰ ਇਹਨਾਂ ਦੀ ਸ਼ਿਕਾਇਤਾਂ ਲਈ ਜਾ ਰਿਹਾ ਘਰੇ।
ਮਾਮਾ, ਤੈਨੂੰ ਬਚਾਉਣ ਕਰਕੇ ਅਸੀਂ ਪਿੱਛੇ ਕੂਕਰ ਲਾ ਕੇ ਕੱਢੀ।
ਹਾਂ, ਘਰ ਦੀ ਗੱਡੀ।
ਤੂੰ ਘਰੇ ਦਾਤਾ ਨਾਲੇ ਕੂਕਰ।
ਹਾਂ। ਅਦਰਕ ਇਲਾਇਚੀਆਂ ਪਾ ਕੇ।
ਨਹੀਂ, ਵੈਸੇ ਸਵਾਦ ਟੇਸਟੀ ਸੀ।
ਹੋਰ ਲਿਆ ਓਏ।
ਸਵਾਦ ਟੇਸਟੀ ਤੇ ਹੈਗੀ, ਉੱਤੇ ਵੇਖ ਲੈ ਜਾਣਾ ਤੇ।
ਸਵਾਦ ਟੇਸਟ।
ਵਾਹ, ਇੱਥੋਂ ਦੋ ਨਿਆਣਿਆਂ ਨੂੰ ਕਹਿ ਦੇ ਵੀ ਮੈਨੂੰ ਤਾਂ ਚੜਾ ਦੇਣ।
ਇੰਨੀ ਦੂਰ ਤੋਂ ਅੱਗ ਫੜਦੀ ਆ, ਪਤਾ?
ਹਾਂ।
ਦੇਖ ਕੇ ਵੀ ਤੁਹਾਡੇ ਵੱਲ ਨੂੰ ਆ ਰਹੇ ਕਹਿੰਦੇ।
ਹਾਂਜੀ, ਮੱਥਾ ਮੱਥਾ ਟੇਕਦਾ ਵੀ ਤੇ ਉਸਤਾਦ ਜੀ ਮੈਨੂੰ ਕੀ ਹੋਇਆ? ਓਏ ਉਹ ਨਿਕਲਿਆ ਉਹ ਫੋਨ ਚੋਂ, ਇਹ ਫੋਨ ਦਿਆ ਮਾਰਿਆ, ਨਿਕਲਿਆ ਨਿਕਲਿਆ।
ਸਟੀਕ ਹੀ ਮਾਰ ਰਿਹਾ।
ਓਏ ਆ ਆ।
ਪੈ ਗਈ, ਪੈ ਗਈ। ਇਹਨੂੰ ਸੇਕ ਲਵਾ।
ਇਹਨੂੰ ਸੇਕ ਲਵਾਉਣਾ
ਹਾਂ, ਇਹਨੂੰ ਸੇਕ ਲਵਾ।
ਇਹਦੇ ਕੁੱਤੇ ਵਾਲੀ ਜ਼ਬਾਨ ਲੱਗੀ ਉਦੋਂ ਸਾਰੇ ਸੀਰੀਅਸ।
ਵੀਰੇ ਨੂੰ ਸਭ ਤੋਂ ਜ਼ਿਆਦਾ
ਹੈ ਨਿੱਕੇ, ਉਦੋਂ ਸਾਰੇ ਸੀਰੀਅਸ, ਮਤਲਬ ਤੇਰੇ ਵੱਲ ਦੇਖ ਕੇ ਵੀ ਸਾਰੇ ਘਬਰਾ ਗਏ ਇੱਕ ਵਾਰੀ, ਇਹਦੀ ਨਾ ਲੁਤਰੋ ਬੰਦ ਹੋਈ।
ਉਹ ਭਰਾਵਾ, ਮੈਂ ਜੀਪੀ ਵੀ ਰਿਹਾ ਵਾਂ।
ਲੈ, ਜੀਪੀ ਵੀ ਰਿਹਾ ਕਹਿੰਦਾ ਮੈਂ।
ਹਾਂ।
ਜੀ ਓਏ, ਜੀਪੀ ਨਹੀਂ ਰਿਹਾ ਮੈਂ, ਡਾਕਟਰ ਰਿਹਾ ਹੈਗਾ।
ਹਾਂ, ਤੇਰੇ ਵਰਗੇ ਤੇ ਮਾਮਾ ਮੈਂ ਚਪੇੜਾਂ ਨਾ ਸਹੀ ਕਰ ਦਿੰਦਾ।
ਜੇ ਬੋਲੇ ਤਾਂ ਦੇਖ ਲਿਓ। ਹਾਂ।
ਕਹਿੰਦਾ ਤੇਰੇ ਵਰਗੇ ਮੈਂ ਚਪੇੜਾਂ ਨਾਲ ਸਹੀ ਕਰ ਦਿੰਦਾ।
ਦਵਾਈ ਦੀ ਲੋੜ ਨਹੀਂ, ਡਾਕਟਰ ਵੀ ਰਿਹਾ ਮੈਂ, ਤੁਹਾਨੂੰ ਪਤਾ ਨਹੀਂ ਡੰਗਰਾਂ ਵਾਲਾ ਪਰ।
ਡੰਗਰ ਵਾਲਾ।
ਹੈਲੋ, ਆ ਜਿਹੜੀ ਉੱਤੇ ਬੈਠਾ ਤੋੜ ਕੇ ਲਾ, ਮਾ ਬੰਦ ਹੋ ਚੱਲੀ।
ਆ ਮੇਖ ਮੁਖ ਨਾ ਹੋਵੇ।
ਵਾਹ, ਦੇਖ ਲਓ ਵੀ ਮੇਖ ਨਾ ਹੋਵੇ।
ਭਰਾਵਾ, ਮੇਖ ਨਹੀਂ ਹੈਗੀ, ਮੈਂ ਵੇਖ ਕੇ ਬੈਠਾ।
ਭਾਈ ਤੇਰਾ ਨੌਕੀ ਇੰਦਰ ਸਾਹਿਬ ਆ ਫੱਟੀ ਤੋੜ ਕੇ ਲਾ।
ਖਲੋ ਯਾਰ, ਮੈਂ ਬਾਲਣ ਦੇ ਹੁੰਦਾ।
ਇੰਦਰ ਬਾਲਣ
ਇੰਦਰ ਵੀਰੇ, ਤੁਹਾਨੂੰ ਪਹਿਲਾਂ ਕਿਸੇ ਨੇ ਕਿਹਾ ਨਹੀਂ ਵੀ ਆਜੋ ਥੱਲੇ ਧੂਣੀ ਤੇ?
ਇੰਨੇ ਦਾ ਫੋਨ ਕਰਤੇ ਇਹਨੂੰ।
ਇਹ ਤੋੜ ਇਹ
ਚੱਕਦਾ ਇਹ।
ਹੋਰ ਪ੍ਰਿੰਸ ਨੇ ਕਿਹਾ।
ਵਾਹ ਵਾਹ ਵਾਹ।
ਵਾਹ, ਇਹਨੂੰ ਕਹਿੰਦੇ ਇੰਦਰ ਦੇ ਵਿੱਚ ਜਾਨ ਆ ਗਈ।
ਹਾਏ ਹਾਏ ਓਏ।
ਟੈਂ ਟੈਂ ਟੈਂ, ਸਨੀ ਦਿਓਲ ਆ ਗਿਆ। ਉਹ ਥੋੜੀ ਜਿਹੀ ਹੋਰ ਛੋਟੀ ਕਰ ਲਾ।
ਬਾਲਣ ਦੀ ਤੇ ਛੋਟੀ ਲੋਰੀ ਪਈ, ਤੈਨੂੰ ਪਤਾ ਨਹੀਂ ਕਿਉਂ ਨਹੀਂ ਲੱਗਾ।
ਬਾਲਣ ਤਾਂ ਬਹੁਤ ਆ।
ਓਏ, ਮੂੰਗਫਲੀ ਦੇ ਉੱਪਰ ਨਾ ਸਿੱਟੋ, ਆਪਣੀ ਮੂੰਗਫਲੀ ਗੰਦੀ ਹੋ ਜੂ ਸਾਰੀ।
ਆਹੋ।
ਟੰਟਣਾ।
ਟੈਂ ਟੈਂ ਟੈਂ, ਮੁਨਸ਼ੀ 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 ਗੁੱਸਾ ਕਰ ਗਿਆ।
ਯੂਕੇ ਦੀ ਲੋਹੜੀ। ਇਹ ਯੂਕੇ ਦੀ ਲੋਹੜੀ ਆ।
ਖਾਲੀ ਕਰਕੇ
ਗੰਗਾ ਦਾ ਵੀ ਸ਼ਕਤੀ।
ਆ ਠੀਕ ਆ।
ਇੰਨੀ ਵਾਰੀ।
ਆ ਅੱਲੇ।
ਖਾ ਲੈਣੀ ਆ ਇੰਨੇ ਜਾਣੇ।
ਸਾਨੂੰ ਬਹੁਤ ਖੁਸ਼ੀ ਆ ਕਿ ਹਰਮਨ ਨੇ ਸਾਨੂੰ ਮੂੰਗਫਲੀ ਖਵਾਈ ਆ।
ਨਹੀਂ।
Thank you ਬਾਈ।
ਭਾਈ, ਇਹ ਪਤਾ ਕਿੰਨੇ ਪਾਉਂਡ ਦਾ ਗਏ ਤੇ ਮੈਂ?
ਆਹਾ।
ਵੀਰੇ, 8 ਪਾਉਂਡ, 8।
ਗੈਸ ਕਰੋ। ਗੈਸ ਕਰੋ।
ਮੈਂ ਖਾਦੀ 8 ਪਾਉਂਡ।
How much?
ਕਿੰਨੇ ਕਿਲੋ ਆ?
800 ਇੰਡੀਆ।
How much?
ਕਿੰਨੇ ਕਿਲੋ ਆ?
ਕਿਲੋ ਕਿਲੋ ਦਾ ਨਹੀਂ ਪਤਾ ਭਰਾਵਾ ਅਸੀਂ।
ਹਾਂ, 2 ਕਿਲੋ, 2 ਕਿਲੋ, 2.5 ਕਿਲੋ ਆ ਤੇ 2 ਕੇਜੀ।
2.5 ਕਿਲੋ?
2 ਕੇਜੀ ਉੱਪਰ ਵੀ ਹੈ ਕੁਛ।
ਇਹ ਹੋਊ 6-7 ਪਾਉਂਡ ਦੀ।
ਹੈਗੀ ਪ੍ਰਿੰਸ, 8 ਪਾਉਂਡ ਦੀ ਆ ਇਹ, ਲੈ ਕੇ ਆਈਆਂ।
ਤੂੰ ਕਿੰਨੇ ਦੀ ਲੈ ਕੇ ਆਇਆ ਇਹ ਦੱਸ? ਗੂਠਾ ਤਾਂ ਖੜਾ ਕਰਤਾ ਤੂੰ।
8 ਦੀ ਆ ਤਾਂ 8 ਦੀ ਓ ਲਈ।
ਨਹੀਂ, ਗੂਠਾ ਤਾਂ ਤੂੰ ਖੜਾ ਕਰਤਾ ਇਹਦਾ, ਗੂਠਾ ਤੂੰ ਖੜਾ ਕਰਤਾ ਤੂੰ ਇਹ
ਮੈਨੂੰ ਕਿਹੜਾ ਉਹਨਾਂ ਨੇ ਨਹੀਂ ਨਹੀਂ, ਹਰ ਮੇਰੇ ਕਿ ਹੁਣ 50% ਲੈਸ ਥੋੜਾ ਦਿੱਤਾ ਕਿੰਨੇ ਨੇ ਮੈਨੂੰ।
ਹਾਂ, ਕੂੜੇ ਦਾ।
ਹਾਂ, ਹੁਣ ਉਹਨਾਂ ਚਾਰਾਂ ਹੀ ਥੋੜਾ ਦਿੱਤੀ ਆ।
ਰਿਓੜੀਆਂ ਦੇ ਪੈਕਟ ਲਏ।
ਅੱਛਾ।
ਦੋ ਬੈਗ ਲਿਆਏ ਰਿਓੜੀਆਂ ਦੇ।
ਤੇ ਰਿਓੜੀਆਂ ਦੇ ਪੈਕਟ ਦੱਸਿਓ ਹਰ ਮੇਰੇ ਕਿੰਨੇ।
ਉਹ ਇਹਦੇ ਦਿਮਾਗ ਵਾਲਾ ਕੁੱਤਾ ਖੁੱਲ ਗਿਆ ਓਏ।
ਹਿਸਾਬ ਨਾਲ 2-200 ਦੇ ਪ੍ਰਿੰਸ।
ਆ ਚੱਕੋ, ਨਾਲ ਮੂੰਗਫਲੀ ਵਾਲੀ ਟੋਕਰੀ ਵੀ ਲਿਆਂਦੀ ਮੈਂ।
ਸਿੱਧੀ ਮਾਰਦੀ ਤੇ।
ਓਏ ਇਹਦੇ ਦਿਮਾਗ ਲੈ।
ਲਓ ਲਓ ਲਓ।
ਸ਼ਾਬਾਸ਼।
ਉਹ
ਉਹ ਰੁਕ ਜਾ, ਹੋਰ ਨਾ ਛਿੱਟੀ।
ਹਾਏ ਰੱਬਾ।
ਓਏ ਇਹਨੇ ਮੂਦੀ ਮਾਰਦੀ।
ਬੋਟੀ ਦਾ ਸਮਾਨ ਦੇਦਾ।
ਉਹ ਸੱਚੀ ਮੁੱਦੀ ਮਾਰਤੀ।
ਬੋਟੀ ਦਾ ਸਮਾਨ ਦੇਦਾ।
ਇਹਦੇ ਚ ਤਾਂ ਵੈਸੇ ਜਿਹੜੀ ਕੁੜੀ ਨਾਲ ਤੇਰਾ ਵਿਆਹ ਹੋਣਾ, ਮੇਕਅਪ ਦਾ ਸਮਾਨ ਹੋਣਾ। ਮੈਂ ਕਿਹਾ ਨਵੀਂ ਲੈ ਲਾਂਗੇ ਉਦੋਂ, ਮੈਂ ਕਿਹਾ ਨਵੀਂ ਲੈ ਦਾਂਗੇ, ਕੋਈ ਗੱਲ ਨਹੀਂ।
ਲੋ ਭਰਾਵੋ, ਇੱਥੇ ਆਪ ਹੀ ਭੈਣ ਭਰਾ ਸਾਰੇ, ਆਪ ਹੀ ਇੱਕ ਦੂਜੇ ਚਾਚੇ ਤਾਏ।
ये हमारा फर्स्ट ब्लॉग है।
ਨਾ ਨਾ ਨਾ, ਮੂੰਗਫਲੀ ਪਾਣੀ ਨਹੀਂ ਪੀਣਾ।
ਮਾਮੇ ਬਣਨ ਵਾਲੇ ਆਪਾਂ ਹਨਾ।
ਹਾਂਜੀ ਜੀ, ਮਾਮਾ।
ਹਾਂਜੀ, ਆਪਣੀ।
ਹਾਂ।
ਚਲੋ ਮੈਂ ਕਰੂੰਗਾ ਨਾ।
ਕਿੰਨਾ ਸੇਕ ਆ ਰਿਹਾ।
ਠੀਕ ਜ਼ਿਆਦੇ ਕਰ ਲਿਆ ਤੁਸੀਂ ਕਾਕਾ।
ਉਹ ਟੋਕਰੀ ਜੀ ਕਰਕੇ ਹੋ ਗਿਆ ਮੈਨੂੰ ਲੱਗਦਾ।
ਆ ਟੋਕਰੀ।
ਮੈਨੂੰ ਨਾ ਮਚਾ ਦੇ ਬਸ।
ਓਏ ਮੂੰਗਫਲੀ।
ਸਾਰੇ ਨੇ ਭੱਜ ਲੈਣਾ ਤੇ ਇਕੱਲੇ।
ਟੋਕਰੀ ਆਕਾਸ਼ ਦੀ ਉਹਦੇ ਵਾਲੀ ਆ। ਉਹ ਹਰਮਨ ਦੇਖੀ ਕਿੰਨਾ ਕੋਣਾ ਇਹ ਟੋਕਰੀ ਆਕਾਸ਼ ਦੇ ਉਹਦੇ ਵਾਲੀ ਉਹਦੀ ਕਾਹਦੀ ਵਾਲੀ ਆਕਾਸ਼?
ਇਹ ਜਿਹੜੇ ਸ਼ਗਨ ਵਾਲੇ ਨੀ ਲੈ ਕੇ ਆਉਂਦੇ ਹੁੰਦੇ ਆ ਬੜੀ ਹੁੰਦੀ।
ਕਹਿੰਦਾ ਓਏ ਆਕਾਸ਼ ਓਏ, ਕਹਿੰਦਾ ਉਹਨਾਂ ਨੂੰ ਫਰੂਟ ਦਿਖਾ ਕੇ ਤੇ ਮੋੜ ਲਿਆਉਣੇ ਆ, ਕਹਿੰਦਾ ਦੇ ਕੇ ਨਹੀਂ ਆਉਣੇ।
ਆਂਦਾ ਕੀਵੀ ਕੀਵੀ ਕੱਢ ਕੇ ਸਾਈਡ ਤੇ ਰੱਖ ਲਓ।
ਕੀ ਵੀ ਸਾਈਡ ਤੇ ਰੱਖ ਦੋ ਕਹਿੰਦਾ।
ਕੀਵੀ ਕੀਵੀ ਕੱਢ ਕੇ ਸਾਈਡ ਤੇ ਰੱਖ ਲਓ।
ਲੋ ਜੀ, ਲੋਹੜੀ ਚੱਲ ਰਹੀ ਆ। ਓਏ ਆ ਕਿਸੇ ਨੇ ਗਾਣੇ ਲਾਏ ਉੱਚੀ ਕਰਕੇ ਮੈਨੂੰ।
ਆਪਾਂ ਵੀ ਲਾਏ ਹੋਏ ਸੀਗੇ।
ਅੱਜ ਭਰਾਵਾ ਸਭ ਕੁਝ ਜਾਇਜ਼ ਆ ਵੀਰ।
ਕਿਉਂਕਿ ਯੂਕੇ ਦੇ ਵਿੱਚ ਫਿਰ 9 ਵਜੇ ਤੋਂ।